ਹਾਂਜੀ, ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਸਭ ਰਾਜੀ ਖੁਸ਼ੀ ਹੋਵੋਗੇ। ਪ੍ਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਤੁਹਾਡੀ ਬੇਬੇ ਤਾਂ ਇਹੀ ਅਰਦਾਸ ਬੇਨਤੀ ਕਰਦੀ ਹੈ, ਜਿੰਨੇ ਵੀ ਮੇਰੇ ਨਾਲ ਮੇਰੇ ਭੈਣ ਭਰਾ, ਬੱਚੇ ਬੱਚੀਆਂ ਜੁੜੇ ਹੋਏ ਨੇ, ਉਹਨਾਂ ਨੂੰ ਮਾਲਕ ਤੰਦਰੁਸਤੀ ਬਖਸ਼ੇ, ਉਹਨਾਂ ਦੀ ਜਿਹੜੀ ਜ਼ਿੰਦਗੀ ਆ ਖੁਸ਼ੀ ਨਾਲ ਭਰ ਜਵੇ, ਇੰਨੇ ਉਹਨਾਂ ਦੀ ਖੁਸ਼ੀ ਦੇ ਵਿੱਚ ਦੇ ਰੰਗ ਭਰੇ ਪ੍ਰਮਾਤਮਾ, ਉਹ ਮਤਲਬ ਧਰ ਧਰ ਭੁੱਲਣ ਹਰ ਇੱਕ ਚੀਜ਼। ਬਸ ਮੈਂ ਇਹੀ ਦੁਆ ਕਰਦੀ ਹਾਂ, ਤੁਹਾਡੇ ਤੇ ਕਦੇ ਤੱਤੀ ਵਾਹ ਨਾ ਲੱਗੇ। ਅੱਛਾ ਜੀ, ਹੁਣ ਆਪਾਂ ਵੀਡੀਓ ਸਟਾਰਟ ਕਰਨ ਲੱਗੇ। ਕਈ ਵਾਰੀ ਆਪਾਂ ਦੇਖਿਆ ਮੁੰਡੇ ਖੁੰਡੇ ਬਾਹਰੋਂ ਬੜੇ ਵਧੀਆ ਹੱਸਦੇ ਤੁੱਸਦੇ ਆਉਂਦੇ ਨੇ, ਚਾਹੇ ਕਿਸੇ ਆਫਿਸ ਚੋਂ ਆਇਆ, ਚਾਹੇ ਕਿਸੇ ਦਫ਼ਤਰ ਚੋਂ ਆਇਆ, ਚਾਹੇ ਕਿਤੋਂ ਵੀ ਕੰਮ ਕਰਕੇ ਆਇਆ। ਪਹਿਲਾਂ ਤਾਂ ਗੱਲ ਇਨਸਾਨ ਕੰਮ ਕਰਕੇ ਆਉਂਦਾ ਜਦੋਂ ਬੜਾ ਖਿਝਿਆ ਖਿਝਿਆ ਹੁੰਦਾ ਵਾ। ਉਹਨੂੰ ਹੁੰਦਾ ਵੀ ਘਰੇ ਜਾਵਾਂਗੇ ਤਾਂ ਸ਼ਾਂਤੀ ਮਿਲੂ, ਆਰਾਮ ਨਾਲ ਬੈਠ ਕੇ ਚਾਹ ਪਾਣੀ ਪੀਵਾਂਗੇ, ਟੇਬਲ 'ਤੇ ਬੈਠਾਂਗੇ, ਮਸਤੀ ਕਰਾਂਗੇ। ਪਰ ਇਹ ਨਸੀਬ ਨਹੀਂ ਹੁੰਦਾ। ਕਿਉਂ? ਇਹਦੇ ਵਿੱਚ ਵੀ ਕਾਫੀ ਗੱਲਾਂ ਹੁੰਦੀਆਂ ਨੇ। ਜਦੋਂ ਜਿਹੜੀ ਘਰੇ ਲੜਕੀ ਹੁੰਦੀ ਹੈ, ਧੀ ਭੈਣ, ਉਹ ਵੀ ਇਹ ਸੋਚਦੀ ਹੈ ਮੇਰਾ ਪਤੀ ਆਊਗਾ, ਅਸੀਂ ਹੱਸਾਂ ਤੁਸਾਂਗੇ, ਅਸੀਂ ਇਕੱਠੇ ਬੈਠ ਕੇ ਰੋਟੀ ਖਾਵਾਂਗੇ, ਪਰ ਇਹੋ ਜਿਹਾ ਕੁਝ ਵੀ ਨਹੀਂ ਹੁੰਦਾ। ਬਸ ਸੌਦਿਆਂ ਵਾਲਾ ਲਿਫਾਫਾ ਸਿੱਟਿਆ ਤੇ ਆਪਦੇ ਆਪ ਨੂੰ ਖੋਇਆ ਖੋਇਆ ਰਹਿਣ ਲੱਗ ਗਿਆ ਬੰਦਾ, ਜਾਂ ਫਿਰ ਖਿਝਿਆ ਚਿੜਿਆ ਵਸਿਆ, ਜਦੋਂ ਵੀ ਬੁਲਾਓਗੇ ਅੱਗ ਮੂੰਹ 'ਚੋਂ ਝੜੂਗੀ ਤੇ ਕਹੂਗਾ ਮੈਨੂੰ ਕੋਈ ਬੁਲਾਓ ਨਾ, ਪਰੇ ਹੋ ਜਾਓ ਮੇਰੇ ਤੋਂ। ਇਹੋ ਜਿਹੇ ਲੱਛਣ। ਜਾਂ ਫਿਰ ਅਚਾਨਕ ਪੇਟ ਖਰਾਬ ਹੋ ਗਿਆ, ਸਿਰ ਦਰਦ ਹੋ ਗਿਆ, ਲੱਤਾਂ ਬਾਹਾਂ ਟੁੱਟਣ ਲੱਗ ਗਈਆਂ। ਇਸੇ ਤਰ੍ਹਾਂ ਹੀ ਸਾਰੇ ਪਰਿਵਾਰ ਦੇ ਵਿੱਚ ਹੁੰਦਾ ਰਹਿੰਦਾ। ਇੱਕ ਦੂਜੇ ਨੂੰ ਕੋਈ ਦੇਖ ਕੇ ਖੁਸ਼ ਨਹੀਂ ਹੈਗਾ ਪਰਿਵਾਰ ਦੇ ਵਿੱਚ। ਅਚਨਚੇਤ ਖਾਂਦੇ ਖਾਂਦੇ ਰੋਟੀ ਲੜਾਈ ਪੈ ਗਈ। ਪੈਸੇ ਕਿਸੇ ਹੋਰ ਕੰਮ ਵਾਸਤੇ ਰੱਖੇ ਸੀ, ਕਿਸੇ ਹੋਰ ਜਗ੍ਹਾ ਤੇ ਲੱਗ ਗਏ। ਮਕਾਨ ਬਣਾਉਣ ਵਾਸਤੇ ਰੱਖੇ ਸੀ ਪੈਸੇ ਤੇ ਘਰ ਦੇ ਵਿੱਚ ਕੋਈ ਬਿਮਾਰ ਪੈ ਗਿਆ, ਸਾਰੇ ਪੈਸੇ ਉਹਦੇ ਉੱਤੇ ਲੱਗ ਗਏ। ਗੱਡੀ ਲੈਣ ਲਈ ਰੱਖੇ ਸੀ। ਦੇਖੋ, ਇਹੋ ਜਿਹੀਆਂ ਕਈ ਜਾਣੀ ਵਾਰਦਾਤਾਂ ਹੁੰਦੀਆਂ ਨੇ ਜਿਨ੍ਹਾਂ ਦਾ ਸਾਨੂੰ ਪਤਾ ਹੀ ਨਹੀਂ ਲੱਗਦਾ, ਅਸੀਂ ਖਿਆਲ ਹੀ ਨਹੀਂ ਦਿੰਦੇ ਇਹਨਾਂ ਚੀਜ਼ਾਂ ਵੱਲ। ਅਸੀਂ ਕਹਿ ਦਿੰਦੇ ਹਾਂ, ਇਹ ਤਾਂ ਜੀ ਹੋਣਾ ਸੀ, ਜਦੋਂ ਬੰਦਾ ਬਿਮਾਰ ਹੋ ਗਿਆ, ਪੈਸੇ ਲੱਗ ਗਏ, ਹੁਣ ਮਕਾਨ ਵਾਲੇ ਪੈਸੇ ਤਾਂ ਉੱਥੇ ਲੱਗ ਗਏ, ਜਾਂ ਕੋਈ ਅਚਾਨਕ ਹੋਰ ਕੋਈ ਇਹੋ ਜਿਹੀ ਅਣਹੋਣੀ ਘਟਨਾ ਹੋ ਗਈ, ਉੱਥੇ ਲੱਗ ਗਏ। ਅਸੀਂ ਉਹਨਾਂ ਚੀਜ਼ਾਂ ਵੱਲ ਧਿਆਨ ਨਹੀਂ ਦਿੰਦੇ ਵੀ ਗਏ ਤਾਂ ਕਿਉਂ ਗਏ, ਇੰਨਾ ਕਿਸੇ ਦਾ ਵੀ ਉਸ ਟਾਈਮ ਦਿਮਾਗ ਨਹੀਂ ਕਰਦਾ। ਇਹ ਹੁੰਦੀਆਂ ਨੇ ਨੈਗੇਟਿਵਿਟੀ, ਨਕਾਰਾਤਮਕ ਆਤਮਾ, ਜਿਹੜਾ ਤੁਹਾਡਾ ਸਹੀ ਜਗ੍ਹਾ ਤੇ ਪੈਸਾ ਨਹੀਂ ਲੱਗਣ ਦਿੰਦੀਆਂ, ਤੁਹਾਨੂੰ ਪਰਿਵਾਰ ਦੇ ਵਿੱਚ ਰਲ ਕੇ ਨਹੀਂ ਬੈਠਣ ਦਿੰਦੀਆਂ। ਹਰ ਟਾਈਮ ਲੜਾਈ ਝਗੜਾ। ਕਈ ਭੈਣਾਂ ਤਾਂ ਮੈਂ ਦੇਖੀਆਂ ਨੇ, ਧੀਆਂ ਭੈਣਾਂ ਇੱਥੇ ਤੱਕ ਸ਼ੱਕ ਕਰਨ ਲੱਗ ਜਾਂਦੀਆਂ ਨੇ ਮੁੰਡਿਆਂ ਤੇ ਵੀ ਜੀ ਇਹ ਤਾਂ ਘਰੇ ਤਾਂ ਖਿਝਦਾ, ਇਹ ਤਾਂ ਜੀ ਬਾਹਰੋਂ ਗੈਰ ਜਨਾਨੀਆਂ ਦੇ ਨਾਲ ਫਿਰਦਾ ਆਇਆ ਹੋਊਗਾ। ਦੇਖੋ, ਇਹ ਹਰ ਇੱਕ ਦੇ ਦਿਮਾਗ ਦੇ ਵਿੱਚ ਚੱਲਣ ਲੱਗ ਜਾਂਦੀ ਹੈ ਗੱਲ, ਜਦੋਂ ਘਰੇ ਆਉਣ ਸਾਰ ਬੱਚੇ ਅੱਗ ਕੱਢਦੇ ਨੇ। ਕਈ ਵਾਰੀ ਮਾਂ ਵੀ ਸੋਚਦੀ ਹੈ ਇਸ ਚੀਜ਼ ਨੂੰ ਵੀ ਮੇਰਾ ਬੱਚਾ ਖਨੀ ਗਲਤ ਰਸਤੇ ਤੇ ਤੁਰ ਪਿਆ, ਜਿਹੜਾ ਮੇਰਾ ਨਾਲ ਬੋਲਦਾ ਚੱਲਦਾ ਨੀਗਾ, ਤੇ ਕਈ ਮੈਸੇਜ ਵੀ ਆਉਂਦੇ ਨੇ ਮੇਰੇ ਕੋਲ ਇਸ ਗੱਲ ਦੇ ਵੀ ਬਾਹਰੋਂ ਜੀ ਸਾਡਾ ਬੱਚਾ ਸਾਨੂੰ ਬੁਲਾਉਂਦਾ ਨਹੀਂ, ਜਾਂ ਸਾਡਾ ਬੱਚਾ ਸਾਡੇ ਨਾਲ ਜਿਵੇਂ ਅੱਗੇ ਰਹਿੰਦਾ ਸੀ ਉਸ ਤਰ੍ਹਾਂ ਨਹੀਂ ਰਹਿੰਦਾ, ਕੋਈ ਸਾਡੇ ਨਾਲ ਗੱਲ ਨਹੀਂ ਸਾਂਝੀ ਕਰਦਾ, ਕੋਈ ਸਾਨੂੰ ਆਪਣੇ ਮਨ ਦੀ ਗੱਲ ਨਹੀਂ ਦੱਸਦਾ, ਉਹਨੂੰ ਦੱਸਣੇ ਨਹੀਂ ਦਿੰਦਾ ਹੈਗਾ, ਉਹਦੇ ਦਿਮਾਗ ਦੇ ਉੱਤੇ ਹਾਵੀ ਇੰਨਾ ਹੋ ਗਿਆ, ਤੁਹਾਡਾ ਘਰ ਦੇ ਵਿੱਚ ਨੈਗੇਟਿਵਿਟੀ ਇੰਨੀ ਹੈ। ਉਹਨੂੰ ਕੱਢਣ ਲਈ ਤੁਹਾਨੂੰ ਮੈਂ ਦੋ ਤਿੰਨ ਚੀਜ਼ਾਂ ਦੱਸੂੰਗੀ। ਦੇਖੋ, ਵਰਤਣੀਆਂ ਤੁਸੀਂ ਨੇ, ਇਸਤੇਮਾਲ ਤੁਸੀਂ ਕਰਨਾ, ਕੋਈ ਜ਼ਿਆਦਾ ਮਹਿੰਗੀਆਂ ਨਹੀਂ। ਕਈ ਕਹਿ ਦਿੰਦੇ ਨੇ ਜੀ ਵੀਡੀਓ ਨੂੰ ਛੇਤੀ ਮੁਕਾ ਦਿਆ ਕਰੋ। ਦੇਖੋ, ਛੇਤੀ ਜੇ ਮੁਕਾਊਂ ਤੁਹਾਨੂੰ ਸਮਝ ਕੀ ਆਊ? ਡਾਕਟਰ ਕੋਲ ਜਾਂਦੇ ਆਪਾਂ, ਡਾਕਟਰ ਵੀ ਦਵਾਈ ਆਪਾਂ ਨੂੰ ਚੰਗੀ ਤਰ੍ਹਾਂ ਜੇ ਵਿਸਤਾਰ ਨਾਲ ਨਹੀਂ ਸਮਝਾਉਂਦਾ ਨਾ, ਆਪਾਂ ਕਹਿੰਦੇ ਉਹ ਤਾਂ ਭਾਈ ਡਾਕਟਰ ਸਮਝਾਉਂਦਾ ਨਹੀਂਗਾ, ਉਹ ਤਾਂ ਕਹਿੰਦਾ ਮੇਰੇ ਕੋਲ ਟਾਈਮ ਨਹੀਂ, ਦਵਾਈ ਲੈ ਕੇ ਕੀ ਕਰਾਂਗੇ, ਆਪਾਂ ਹੋਰ ਡਾਕਟਰ ਬਦਲ ਲੈਂਦੇ ਹਾਂ। ਦੇਖੋ, ਕਈ ਗੱਲਾਂ ਹੁੰਦੀਆਂ ਨੇ, ਕਈ ਡਾਕਟਰ ਹੁੰਦੇ ਨੇ ਪਰਚੀ ਤੇ ਤੁਹਾਨੂੰ ਦਵਾਈ ਲਿਖ ਕੇ ਦੇ ਦਿੰਦੇ ਨੇ, ਤੁਸੀਂ ਕਹਿੰਦੇ ਨੇ ਵੀ ਮੈਡੀਕਲ ਤੋਂ ਲੈ ਲਓ। ਤੁਸੀਂ ਮੈਡੀਕਲ ਵਾਲੇ ਕੋਲੇ ਪੁੱਛਦੇ ਹੋ ਦਵਾਈ ਵੀ ਕਾਕਾ ਕਿਵੇਂ ਲੈਣੀ ਆ, ਉਹ ਕਹਿੰਦਾ ਆਂਟੀ ਕੁਛ ਤਾਂ ਗੱਲਾਂ ਦਾ ਮੈਨੂੰ ਪਤਾ, ਕੁਛ ਪਤਾ ਨਹੀਂ, ਦਵਾਈ ਸਮਝ ਨਹੀਂ ਆਈ, ਮੈਂ ਦੇ ਤਾਂ ਦਿੱਤੀ ਪਰ ਮੈਨੂੰ ਟਾਈਮ ਨਹੀਂ ਪਤਾ ਲੱਗਿਆ। ਕੋ ਡਾਕਟਰਾਂ ਦੀ ਪੜ੍ਹਾਈ ਥੋੜ੍ਹੀ ਜਿਹੀ ਵੱਖਰੀ ਹੁੰਦੀ ਹੈ। ਫਿਰ ਤੁਹਾਨੂੰ ਵਾਪਸ ਡਾਕਟਰ ਕੋਲ ਜਾਣਾ ਪੈਂਦਾ, ਉਹ ਕੋਲ ਤੁਸੀਂ ਸਮਾਰ 'ਚ ਹੀ ਬੈਠ ਕੇ ਜੇ ਤਾਂ ਦਵਾਈ ਸਮਝ ਲਈ ਆ ਡਾਕਟਰ ਨੇ ਸਮਝਾਤੀ, ਫਿਰ ਤਾਂ ਸਹੀ ਤਰੀਕੇ ਨਾਲ ਖਾ ਲਓਗੇ, ਨਹੀਂ ਘਰੇ ਲਿਆ ਕੇ ਲਿਫਾਫੇ ਦੇ ਵਿੱਚ ਗੋਲੀਆਂ ਦੇਖੀ ਜਾਂਦੇ, ਪਤਾ ਨਹੀਂ ਕਿਹੜੀ ਕਿਹੜੇ ਟਾਈਮ ਖਾਣੀ ਸੀ, ਪਤਾ ਨਹੀਂ ਕਿਹੜੀ ਕਿਹੜੇ ਟਾਈਮ ਖਾਣੀ ਸੀ। ਫਿਰ ਕਈ ਵਾਰ ਤਾਂ ਉਲਟੀਆਂ ਫੁਲਟੀਆਂ ਖਾ ਜਾਂਦੀਆਂ ਨੇ ਮੇਰੀਆਂ ਭੈਣਾਂ। ਜਿਹੜੀ ਦਰਦ ਦੀ ਗੋਲੀ ਸੀ ਜਾਂ ਨੀਂਦ ਦੀ ਗੋਲੀ ਸੀ, ਕਈ ਵਾਰ ਤਾਂ ਮੈਂ ਦੇਖਿਆ ਸੁਣਿਆ ਵੀ ਅਸੀਂ ਤਾਂ ਜੀ ਸਵੇਰੇ ਹੀ ਲੈ ਲਈ, ਸਾਨੂੰ ਪਤਾ ਹੀ ਨਹੀਂ ਲੱਗਿਆ, ਅਸੀਂ ਸਾਰਾ ਦਿਨ ਸੁੱਤੇ ਹੀ ਰਹੇ। ਉਹ ਕਿਉਂ? ਅਸੀਂ ਉਸ ਟਾਈਮ ਗੋਲੀ ਸਮਝੀ ਨਹੀਂ ਡਾਕਟਰ ਤੋਂ। ਜੇ ਅਸੀਂ ਸਮਝ ਲੈਂਦੇ ਤਾਂ ਸਾਨੂੰ ਇਹ ਗਲਤੀ ਨਾ ਕਰਨੀ ਪੈਂਦੀ। ਹਾਂਜੀ, ਤੁਸੀਂ ਕੀ ਕਰਨਾ, ਤਿੰਨ ਚਾਰ ਗੱਲਾਂ ਨੇ ਨਿੱਕੀਆਂ ਨਿੱਕੀਆਂ, ਕੋਈ ਬਾਹਲੀਆਂ ਵੱਡੀਆਂ ਨਹੀਂ, ਤੁਹਾਡੇ ਘਰ ਵਿੱਚ ਆਮ ਹੀ ਹੁੰਦੀਆਂ ਨੇ ਇਹ ਚੀਜ਼ਾਂ, ਹਰ ਇੱਕ ਘਰ ਦੇ ਵਿੱਚ ਅੱਜ ਕੱਲ੍ਹ ਇਹ ਚੀਜ਼ਾਂ ਲਿਆ ਕੇ ਰੱਖੀਆਂ ਹੋਈਆਂ ਹੁੰਦੀਆਂ। ਪਹਿਲਾਂ ਤਾਂ ਤੁਸੀਂ ਕੀ ਕਰਨਾ, ਲੌਂਗਾਂ ਦੇ ਤੇਲ ਦੀ ਇੰਨੀ ਕੁ ਸ਼ੀਸ਼ੀ ਮਿਲਦੀ ਹੈ, ਉਹਦੇ ਦੋ ਕੁ ਡਰੋਪਸ ਤੁਸੀਂ ਸਪਰੇਅ ਵਾਲੀ ਇੱਕ ਖਾਲੀ ਬੋਤਲ ਹੈ, ਉਹਦੇ ਵਿੱਚ ਪਾਣੀ ਪਾ ਲਓ, ਪਾਣੀ ਦੇ ਵਿੱਚ ਤੁਸੀਂ ਲੌਂਗਾਂ ਦਾ ਤੇਲ ਪਾ ਲਓ। ਇਹਨੂੰ ਡੇਲੀ ਆਪਣੇ ਘਰ ਦੇ ਵਿੱਚ ਸਪਰੇਅ ਕਰਨੀ ਸ਼ੁਰੂ ਕਰ ਦਿਓ ਡੇਲੀ, ਤੇ ਗੇਟਾਂ ਦੇ ਉੱਤੇ ਵੀ ਕਰੋ, ਹੋ ਸਕੇ ਥੋੜ੍ਹਾ ਬਾਹਲਾ ਕੰਧਾਂ ਤੇ ਵੀ ਕਰ ਦਿਓ। ਜਦੋਂ ਤੁਹਾਨੂੰ ਇਹ ਕਰਦਿਆਂ ਨੂੰ ਡੇਲੀ ਕਰੋਗੇ ਤਾਂ ਆਪਣੇ ਆਪ ਪੰਜਵੇਂ ਛੇਵੇਂ ਦਿਨ ਤੁਹਾਨੂੰ ਘਰ ਦੇ ਵਿੱਚ ਸ਼ਾਂਤੀ ਮਹਿਸੂਸ ਹੋਊਗੀ। ਦੂਜੀ ਇਹਦੇ ਲੱਛਣ ਮੈਂ ਤੁਹਾਨੂੰ ਦੱਸਦੀ ਨੈਗੇਟਿਵਿਟੀ ਦੇ ਕੀ ਕੀ ਹੁੰਦੇ ਨੇ। ਪੂਜਾ ਵਿੱਚ ਮਨ ਨਾ ਲੱਗਣਾ, ਪੂਜਾ ਕਰਨ ਲੱਗੇ ਦੀਵਾ ਬੁਝ ਗਿਆ, ਜੋਤ ਬੁਝ ਗਈ, ਦੀਵਾ ਜੋ ਭਜਨ ਪਾਠ ਕਰਨ ਲੱਗੇ ਸੀ, ਹੱਥ 'ਚੋਂ ਜਿਹੜਾ ਫੜਿਆ ਸੀ ਭਾਂਡਾ, ਪਾਣੀ ਰੱਖਣਾ ਸੀ ਜਾਂ ਕੁਛ ਵੀ, ਚਾਹੇ ਲੋਟਾ ਕਹਿੰਦੇ ਨੇ, ਕੋਈ ਕੁਛ ਕਹਿੰਦਾ, ਉਹ ਹੱਥੋਂ ਛੁੱਟ ਜਾਣਾ, ਜਾਂ ਫਿਰ ਪਾਠ ਦੇ ਵਿੱਚ ਬੈਠੇ ਮਨ ਨਾ ਲੱਗਣਾ, ਜਾਂ ਫਿਰ ਜਦੋਂ ਤੁਸੀਂ ਬਹਿੰਦੇ ਹੋ ਪੂਜਾ ਕਰਨ, ਤੁਹਾਨੂੰ ਹਾਕਾਂ ਪੈਣੀਆਂ ਸ਼ੁਰੂ ਹੋ ਜਾਂਦੀਆਂ, ਆ ਜਾ ਥੱਲੇ, ਉਹ ਜਾ ਉੱਤੇ, ਆ ਜਾ ਫਲਾਨੇ, ਆ ਸੱਟ ਵੱਜੀ, ਧਮਕਾ ਹੋ ਗਿਆ, ਅਮਕਾ ਹੋ ਗਿਆ, ਉਹ ਪੂਜਾ ਵੀ ਤੁਹਾਡੀ ਭੰਗ ਹੋ ਜਾਂਦੀ ਹੈ। ਹੁਣ ਤੁਸੀਂ ਕੀ ਕਰਨਾ, ਪੂਜਾ ਜਦੋਂ ਕਰਨੀ ਆ, ਕਰਦੇ ਤੁਸੀਂ ਰੋਜ਼ ਹੋ, ਇਹ ਵੀ ਉਹੀ ਪੂਜਾ ਉਹੀ ਪਾਠ ਆ, ਕੋਈ ਮੈਂ ਅਲੱਗਾ ਪਾਠ ਪੂਜਾ ਕਿਸੇ ਨੂੰ ਨਹੀਂ ਦੱਸਦੀ ਹੈਗੀ। ਤੁਸੀਂ ਕੀ ਕਰਨਾ, ਜਦੋਂ ਪੂਜਾ ਕਰਨ ਬੈਠਣਾ ਜਾਂ ਪੂਜਾ ਤੋਂ ਤੁਸੀਂ ਪਹਿਲਾਂ ਪੂਜਾ ਤੋਂ ਤੁਸੀਂ ਇੱਕ ਚੀਜ਼ ਕਰ ਲਓ, ਜਾਂ ਫਿਰ ਪੂਜਾ ਤੋਂ ਬਾਅਦ ਜਦੋਂ ਤੁਸੀਂ ਉਹਦਾ ਪਾਠ ਪੂਜਾ ਕਰ ਹਟੇ ਨਾ, ਜੋ ਸਿਮਰਨ ਕਰਨਾ ਕਰ ਹਟੇ, ਤੁਹਾਡੀ ਜੋਤ ਤਾਂ ਜਗਦੀ ਹੁੰਦੀ ਹੈ ਨਾ। ਤੁਸੀਂ ਕੀ ਕਰਨਾ, ਉਸ ਤੋਂ ਬਾਅਦ ਇੱਕ ਕਟੋਰੀ ਲੈ ਲਓ, ਜਿਹਨੂੰ ਕਟੋਰੀ ਕਹਿੰਦੇ ਨੇ, ਜਾਂ ਫਿਰ ਠੂਠੀ ਲੈ ਲਓ ਜਾਂ ਚੱਪਣੀ ਲੈ ਲਓ, ਉਹਦੇ ਵਿੱਚ ਥੋੜ੍ਹਾ ਜਿਹਾ ਭੀਮਸੈਨ ਕਪੂਰ ਰੱਖ ਲਓ, ਉਹਦੇ ਉੱਪਰ ਥੋੜ੍ਹੀ ਜਿਹੀ ਗੁੱਗਲ, ਇੱਕ ਜਟਾਮਾਸੀ ਹੁੰਦੀ ਹੈ, ਤੁਹਾਨੂੰ ਪੂਜਾ ਰੂਮ ਵਾਲਿਆਂ ਉੱਥੇ ਪੂਜਾ ਵਾਲਿਆਂ ਤੋਂ ਹੀ ਮਿਲ ਜੂ, ਪੂਜਾ ਦੀ ਦੁਕਾਨ ਤੋਂ ਤੁਸੀਂ ਹੋਰ ਸਮਾਨ ਲੈਂਦੇ ਹੋ ਨਾ ਖਰੀਦਦੇ ਹੋ, ਉੱਥੋਂ ਹੀ ਜਟਾਮਾਸੀ ਮਿਲ ਜੂ। ਉਹਦੇ ਜਟਾਂ ਜਿਹੀਆਂ ਹੁੰਦੀਆਂ ਨੇ, ਜਿਵੇਂ ਹਲਦੀ ਦੀਆਂ ਹੁੰਦੀਆਂ ਨੇ ਉਸ ਤਰ੍ਹਾਂ, ਜਦੋਂ ਆਪਾਂ ਹਲਦੀ ਪੱਟਦੇ ਹਾਂ ਉਹਦੀਆਂ ਜੜ੍ਹਾਂ ਜਿਹੀਆਂ ਹੁੰਦੀਆਂ ਨੇ, ਉਸ ਤਰ੍ਹਾਂ ਹੁੰਦੀਆਂ ਨੇ, ਉਹਦੀਆਂ ਜਟਾਮਾਸੀ ਕਹਿੰਦੇ ਨੇ। ਉਹ ਤੁਸੀਂ ਹੁਣ ਕੀ ਕਰਨਾ, ਹੁਣ ਜਿਹੜਾ ਕਪੂਰ ਆ, ਭੀਮਸੈਨ ਕਪੂਰ ਲੈਣਾ, ਹੋਰ ਨਾ ਕੋਈ ਲਿਆ ਕਰੋ। ਭੀਮਸੈਨ ਕਪੂਰ ਦੇ ਉੱਤੇ ਗੁੱਗਲ ਰੱਖ ਲਓ। ਗੁੱਗਲ ਤੋਂ ਬਾਅਦ ਹੁਣ ਤੁਸੀਂ ਜਿਹੜੀ ਇਹ ਜਟਾਮਾਸੀ ਆ, ਇਹ ਥੋੜ੍ਹੀ ਜਿਹੀ ਪਾਉਣੀ, ਗੁੱਗਲ ਵੀ ਥੋੜ੍ਹੀ ਜਿਹੀ ਅਤੇ ਇਹ ਉਦੋਂ ਵੀ ਘੱਟ ਪਾਉਣੀ ਹੈ, ਚੁਟਕੀ ਦੇ ਹਿਸਾਬ ਨਾਲ। ਹੁਣ ਤੁਸੀਂ ਇਹਨੂੰ ਸਾਰੇ ਆਪਣੇ ਘਰ ਦੇ ਵਿੱਚ ਘੁਮਾ ਲਓ। ਜੇ ਅਗਰ ਘਰ ਵੱਡਾ ਵਾ ਤਾਂ ਇਹਨੂੰ ਦੁਬਾਰਾ ਥੋੜ੍ਹੀ ਥੋੜ੍ਹੀ ਪਾ ਲਓ ਵੀ ਚੱਲ ਜਾਵੇ ਸਾਰੇ। ਪਿੰਡਾਂ ਵਾਲੇ ਤਾਂ ਵੱਡੇ ਵੱਡੇ ਘਰ ਹੁੰਦੇ ਨੇ, ਸ਼ਹਿਰਾਂ ਵਾਲੇ ਚੱਲ ਛੋਟੇ ਹੁੰਦੇ ਨੇ, ਉਸ ਹਿਸਾਬ ਨਾਲ ਤੁਸੀਂ ਇਹਨੂੰ ਵਰਤ ਸਕਦੇ ਹੋ। ਇਸ ਤੋਂ ਬਾਅਦ ਹੁਣ ਜਿਹੜਾ ਤੁਸੀਂ ਪੂਜਾ ਜਦੋਂ ਕਰਦੇ ਹੋ, ਕੋਈ ਵੀ ਇਨਸਾਨ ਪਾਠ ਪੂਜਾ ਕਰਦਾ ਜਲ ਜ਼ਰੂਰ ਰੱਖਦਾ। ਉਹ ਤੋਂ ਬਾਅਦ ਤੁਸੀਂ ਜਲ ਦਾ ਛਿੱਟਾ ਦੇਣਾ ਸਾਰੇ ਅੰਦਰ ਬਾਹਰ ਘਰ ਦੇ ਵਿੱਚ, ਇਹਦੇ ਵਿੱਚ ਥੋੜ੍ਹਾ ਜਿਹਾ ਗੰਗਾ ਜਲ ਪਾ ਲਓ, ਸਾਰੇ ਘਰ ਦੇ ਵਿੱਚ ਛਿੱਟਾ ਦੇਣਾ ਸ਼ੁਰੂ ਕਰ ਦਿਓ। ਜਿਹੜੀ ਤੁਹਾਨੂੰ ਮੈਂ ਧੂਫ ਕਿਹਾ, ਇਹ ਤੁਸੀਂ 3 ਦਿਨ ਦੇਣੀ ਆ, 3 ਦਿਨ ਤੋਂ ਜ਼ਿਆਦਾ ਨਹੀਂ ਦੇਣੀ। ਕਪੂਰ, ਗੁੱਗਲ, ਜਟਾਮਾਸੀ, ਇਹ ਜਿਹੜੀ ਧੂਫ ਆ, ਇਹ ਤੁਸੀਂ ਸਿਰਫ 3 ਦਿਨ ਦੇਣੀ ਆ। ਕਰਨੇ 53 ਦਿਨ ਪੂਰੇ ਨੇ। ਹੁਣ 53 ਦਿਨ ਕਿਵੇਂ ਕਰੋਗੇ? ਤੁਸੀਂ ਕਹੋਗੇ ਦੇਣੀ 3 ਦਿਨ, 3 ਦਿਨ ਦੇਣ ਤੋਂ ਬਾਅਦ ਤੁਸੀਂ 3 ਦਿਨ ਲਿਖ ਲਓ ਆਪਦੇ, ਉਸ ਤੋਂ ਬਾਅਦ ਤੁਸੀਂ 2-3 ਦਿਨ ਛੱਡ ਦਿਓ, ਫਿਰ ਤੁਸੀਂ 3 ਦਿਨ ਲੈ ਧੂਫ ਦੇ ਦਿਓ ਇਹ, ਮਤਲਬ ਕਪੂਰ, ਗੁੱਗਲ, ਜਟਾਮਾਸੀ। ਫਿਰ 3 ਦਿਨ ਦੇ ਲਈ 6 ਦਿਨ ਬਣ ਗਏ ਨਾ ਤੁਹਾਡੇ। ਇਸੇ ਤਰ੍ਹਾਂ 3 ਦਿਨ ਛੱਡਣੀਆਂ ਤੇ 3 ਦਿਨ ਦੇਣੀਆਂ, ਲਗਾਤਾਰ ਨਹੀਂ ਦੇਣੀ। 53 ਦਿਨ ਕਰਨਾ ਇਹ ਲਗਾਤਾਰ। ਅੱਵਲ ਤਾਂ ਮੈਂ ਤਾਂ ਕਹਿੰਦੀ ਸਾਰਾ ਸਾਲ ਕਰੋ, ਸਾਰਾ ਸਾਲ 53 ਦਿਨ ਤਾਂ ਜ਼ਰੂਰੀ ਚਾਹੀਦਾ ਵਾ, ਪਰ ਕਰਨੀ ਲਗਾਤਾਰ ਨਹੀਂ, 3-3 ਦਿਨ ਛੱਡ ਕੇ। ਲਗਾਤਾਰ ਨਹੀਂ ਦੇਣੀ, ਮੈਂ ਤੁਹਾਨੂੰ ਫੇਰ ਕਹਿੰਦੀ 3-3 ਦਿਨ ਛੱਡ ਕੇ ਦੇਣੀ ਆ ਧੂਪ। 3 ਦਿਨ ਛੱਡ ਦਿਓ, 2 ਦਿਨ ਛੱਡ ਦਿਓ, ਨਹੀਂ ਲਗਾਤਾਰ ਨਹੀਂ ਦੇਣੀ। 53 ਦਿਨ ਪੂਰੇ ਕਰਨੇ ਤੁਸੀਂ, ਇਸ ਤਰ੍ਹਾਂ ਕਰਨੇ ਨੇ। ਹੁਣ ਤੁਸੀਂ ਇਹਦਾ ਕੰਮ ਕਰ ਲਿਆ, ਮੁਕੰਮਲ ਹੋ ਗਏ ਤੁਹਾਡੇ 2 ਕੰਮ। ਤੀਜਾ ਇੱਕ ਹੋਰ ਕਰੋ।
ਤੁਹਾਡੇ ਜਿੰਨੇ ਵੀ ਘਰ ਦੇ ਖੂੰਜੇ ਨੇ, ਉੱਥੇ ਪੱਥਰ ਵਾਲਾ ਨਮਕ ਮਿਲਦਾ ਹੁੰਦਾ, ਜਿਹਨੂੰ ਸੈਦਾ ਨਮਕ ਕਹਿੰਦੇ ਨੇ। ਕੱਚ ਦੀ ਕੌਲੀ ਲੈ ਲਓ। ਵੈਸੇ ਨਮਕ ਹਮੇਸ਼ਾ ਕੱਚ ਦੀ ਕੌਲੀ ਵਿੱਚ ਰੱਖਣਾ ਚਾਹੀਦਾ। ਅਗਰ ਕੱਚ ਦੀ ਕੌਲੀ ਨਹੀਂ ਲੈਣੀ, ਤੁਸੀਂ ਲਿਫਾਫਾ, ਪਲਾਸਟਿਕ ਦਾ ਲਿਫਾਫਾ ਲੈ ਲਓ ਜਾਂ ਕਾਗਜ਼, ਉਹਦੇ ਉੱਤੇ ਆਪਦੇ ਬੈੱਡਰੂਮ ਦੇ ਖੂੰਜੇ 'ਚ, ਜਿੱਥੇ ਤੁਹਾਨੂੰ ਲੱਗਦਾ ਵੀ ਇੱਥੇ ਖੂੰਜਾ ਜਾਂ ਉੱਥੇ ਰੱਖ ਦਿਓ। ਕਮਰੇ ਦੇ ਵਿੱਚ ਇੱਕ ਜਗ੍ਹਾ 'ਤੇ ਰੱਖਣੀ ਆ, ਇਹ ਨਹੀਂ ਵੀ ਸਾਰੇ ਖੂੰਜਿਆਂ 'ਚ। ਬਾਕੀ ਸਟੋਰ ਰੂਮ 'ਚ, ਡਰਾਇੰਗ ਰੂਮ 'ਚ, ਜਿੰਨੇ ਤੁਹਾਡੇ ਬੈੱਡਰੂਮ ਨੇ, ਰਸੋਈ ਨੂੰ ਛੱਡ ਕੇ ਅਰ ਬਾਥਰੂਮ ਨੂੰ ਛੱਡ ਕੇ ਸਾਰੇ ਖੂੰਜਿਆਂ 'ਚ ਰੱਖ ਦਿਓ। ਅਗਰ ਤੁਸੀਂ ਮਤਲਬ ਜਿਵੇਂ ਫਾਲਤੂ ਵੀ ਕਮਰੇ ਹੁੰਦੇ ਨੇ ਜ਼ਿਮੀਂਦਾਰਾਂ ਦੇ, ਜਿਵੇਂ ਆਪਣੇ ਸਮਝ ਲਓ ਵੀ ਆਹ ਸਾਂਝੀ ਦਾ ਕਮਰਾ ਹੋ ਗਿਆ, ਇਹ ਆਪਣਾ ਡੰਗਰਾਂ ਵਾਲਾ ਹੋ ਗਿਆ ਅਤੇ ਤੂੜੀ ਵਾਲਾ ਹੋ ਗਿਆ, ਉੱਥੇ ਵੀ ਤੁਸੀਂ ਰੱਖ ਸਕਦੇ ਹੋ ਇਹਨਾਂ ਚੀਜ਼ਾਂ ਨੂੰ। ਹੁਣ ਤੁਸੀਂ ਇਹ ਰੱਖਣ ਤੋਂ ਬਾਅਦ ਇਹਨੂੰ ਇੱਕ ਮਹੀਨਾ ਪਈ ਰਹਿਣ ਦੇਣਾ। ਇੱਕ ਮਹੀਨੇ ਤੋਂ ਬਾਅਦ ਇਹ ਤੁਸੀਂ ਜਲ ਪ੍ਰਵਾਹ ਕਰ ਦਿਓ, ਨਹੀਂ ਕਿਤੇ ਬਾਹਰ ਸਿੱਟ ਦਿਓ ਦੂਰ ਨੇੜੇ ਲਿਜਾ ਕੇ। ਇਸ ਤਰ੍ਹਾਂ ਬਾਰ-ਬਾਰ ਕਰਨਾ ਵਾ। ਕਰਨ ਤੋਂ ਬਾਅਦ ਫਿਰ ਤੁਸੀਂ ਦੇਖੋ ਤੁਹਾਡੇ ਘਰ ਵਿੱਚ ਸ਼ਾਂਤੀ, ਬਿਮਾਰੀ ਖਹਿੜਾ ਛੱਡ ਦੂ, ਜਿਹੜੇ ਬਿਨਾਂ ਮਤਲਬ ਤੇ ਪੈਸੇ ਲੱਗਦੇ ਸੀ ਉਹ, ਜਿਹੜਾ ਤੁਸੀਂ ਕਹਿੰਦੇ ਸੀ ਘਰ ਵਿੱਚ ਕੀਚ ਕਚਾਲਾ ਚੱਕ ਚੱਕ ਹੁੰਦੀ ਰਹਿੰਦੀ ਆ, ਸਾਰੀ ਸ਼ਾਂਤੀ ਆਉਣੀ ਸ਼ੁਰੂ ਹੋ ਜੂਗੀ। ਹੋਰ ਵੀ ਬਹੁਤ ਫਾਇਦੇ ਹੋਣਗੇ। ਮਤਲਬ ਇੰਨੇ ਕੁ ਜੇ ਪਸ਼ੂ ਰੱਖਿਆ ਤੁਹਾਡਾ ਕੋਈ ਆਸ ਨਹੀਂ ਰਹਿੰਦਾ, ਉਹ ਵੀ ਆਸ ਰਹੂਗਾ। ਕਈ ਵਾਰੀ ਆਪਾਂ ਕਹਿੰਦੇ ਹਾਂ, ਸਾਡੀ ਮੱਝ ਨਹੀਂ ਆਸ ਰਹਿੰਦੀ, ਵਾਰ-ਵਾਰ ਫਿਰ ਜਾਂਦੀ ਹੈ। ਉਹ ਫਿਰਨਾ ਹੀ ਆ, ਤਾਂ ਘਰ ਦਾ ਨੈਗੇਟਿਵਿਟੀ ਦਾ ਭਰਿਆ ਪਿਆ ਵਾ, ਹੈਂ। ਦੇਖੋ, ਛੋਟੀ ਛੋਟੀਆਂ ਗੱਲਾਂ ਹੁੰਦੀਆਂ ਨੇ, ਅਸੀਂ ਇਹਨਾਂ ਗੱਲਾਂ ਨੂੰ ਨਜ਼ਰ ਅੰਦਾਜ਼ ਕਰ ਦਿੰਦੇ ਹਾਂ। ਕਈ ਵਾਰੀ ਆਪਾਂ ਅਚਾਨਕ ਕਹਿੰਦੇ ਤੁਰਿਆ ਜਾਂਦਾ ਸੀ ਬੰਦਾ ਜੀ, ਉਹਦੀ ਲੱਤ ਟੁੱਟ ਗਈ ਦਾ ਚੂਲਾ ਟੁੱਟ ਗਿਆ। ਉਹ ਸਾਰੀਆਂ ਗੱਲਾਂ ਇਹੋ ਹੀ ਹੁੰਦੀਆਂ ਨੇ, ਇਹ ਸਾਨੂੰ ਦਿਖਾਈ ਨਹੀਂ ਦਿੰਦੀਆਂ ਅਤੇ ਸਾਨੂੰ ਇਹਨਾਂ ਦਾ ਪਤਾ ਵੀ ਨਹੀਂ ਛੇਤੀ ਛੇਤੀ ਲੱਗਦਾ। ਜੇ ਅਸੀਂ ਕਿਸੇ ਕੋਲ ਜਾਂਦੇ ਵੀ ਹਾਂ ਤਾਂ ਜਾ ਕੇ ਵੀ ਇਨਸਾਨ ਕੀ ਕਰੂ? ਅੱਜ ਕੱਲ੍ਹ ਆਪਾਂ ਨੂੰ ਸਾਰਿਆਂ ਨੂੰ ਪਤਾ ਵਾ ਵੀ ਬਹੁਤ ਜ਼ਿਆਦਾ ਪੈਸੇ ਮੰਗਦੇ ਨੇ। ਪੈਸੇ ਤਾਂ ਅਗਲੇ ਕੋਲ ਸੌਦਾ ਲਿਆਉਣ ਨੂੰ ਨਹੀਂ ਹੁੰਦੇ, ਅਗਲਾ ਕਹਿੰਦਾ ਆਰਾਮ ਨਾਲ ਘਰ ਬਹਿ ਜਾਓ, ਇਹ ਤਾਂ ਹੋਣਾ ਹੀ ਸੀ। ਦੇਖੋ, ਕਰੋਗੇ ਸੁੱਖ ਪਾਉਂਗੇ। ਮੈਂ ਕਿਸੇ ਤੋਂ ਮੇਰਾ ਕੋਈ ਸਕੈਨਰ ਨਹੀਂ ਲਾਇਆ ਕਿਤੇ ਵੀ। ਕਿਤੇ ਵੀ ਮੈਂ ਫੋਨ 'ਤੇ ਗੱਲ ਕਰਨ ਦਾ ਜੇ ਕਰਦੀ ਵੀ ਹਾਂ, ਕਿਸੇ ਤੋਂ ਮੈਂ ਕੁਛ ਨਹੀਂ ਲੈਂਦੀ। ਅੱਵਲ ਤਾਂ ਮੈਂ ਕਰਦੀ ਬਹੁਤ ਘੱਟ ਆ, ਕਿ ਮੇਰਾ ਜਿਹੜੇ ਪੁੜਪੁੜੀ ਆ ਦੁਖਣ ਲੱਗ ਜਾਂਦੀ ਆ, ਫਿਰ ਮੈਂ ਇੰਨਾ ਚਿਰ ਜੇ ਮੈਂ ਲਗਾਤਾਰ ਘੰਟਾ ਗੱਲ ਕਰਦੀ, ਘੰਟਾ ਹਟਦੇ ਨਹੀਂ ਨੇ, ਫਿਰ ਫੋਨ 'ਤੇ ਫੋਨ ਆਈ ਜਾਂਦਾ। ਫਿਰ ਮੈਨੂੰ ਵੀ ਹੁੰਦਾ ਹੁਣ ਔਨ ਤਾਂ ਕੀਤਾ, ਉਹਦਾ ਵੀ ਚੱਕ ਲਾਂ, ਉਹਦਾ ਵੀ ਚੱਕ ਲਾਂ। ਉਹਦੇ 'ਚ ਫਿਰ ਮੈਂ ਦੇਖਿਆ ਕਈ ਵਾਰੀ ਕਰਕੇ ਮੈਂ ਪਰੇਸ਼ਾਨ ਹੋ ਜਾਂਦੀ ਹਾਂ। ਤੁਸੀਂ ਮੈਨੂੰ ਵੋਇਸ ਮੈਸੇਜ ਛੱਡ ਦਿਆ ਕਰੋ, ਮੈਂ ਤੁਹਾਨੂੰ ਬੈਕ ਤੁਹਾਡਾ ਮੈਂ ਜਵਾਬ ਦੇ ਦਿਆ ਕਰਾਂਗੀ। ਬਾਕੀ ਧੀਆਂ ਭੈਣਾਂ ਜਿੰਨੀਆਂ ਵੀ ਹੈਗੀਆਂ ਨੇ, ਮੈਂ ਇੱਕ ਗੱਲ ਜ਼ਰੂਰ ਕਹਿਣੀ ਆ ਵੀ ਆਪਦੇ ਬੱਚਿਆਂ ਦੀ ਫੋਟੋ ਲਾ ਕੇ ਜਾਂ ਆਪਦੇ ਬੱਚਿਆਂ ਦੇ ਨਾਂ 'ਤੇ ID ਬਣਾ ਲਓ, ਤੁਸੀਂ ਆਪਦੀ ਨਹੀਂ ਬਣਾਉਣੀ।
ਕੋਈ ਆਪਦਾ ਜਿਹੜਾ ਕਮੈਂਟ ਬਾਕਸ ਆ ਖੋਲ੍ਹ ਦਿਓ ਕਿ ਮੈਂ ਕਈ ਪੁੱਛਦੀਆਂ ਨੇ, ਜਿਵੇਂ ਹੁਣ ਕੋਈ ਦੁਕਾਨ ਬਾਰੇ ਪੁੱਛਿਆ ਕਿਸੇ ਨੇ ਵੀ ਦੁਕਾਨ ਜੀ ਅਸੀਂ ਦੁਕਾਨ ਪਾਈ ਆ, ਉਹਦੇ ਬਾਰੇ ਦੱਸੋ। ਦੇਖੋ ਵੀ ਦੁਕਾਨ ਤੁਸੀਂ ਪਾਈ ਆ, ਨਵੀਂ ਪਾਉਣੀ ਆ ਜਾਂ ਪਾਈ ਆ ਜਾਂ ਤੁਸੀਂ ਹਜੇ ਸ਼ੁਰੂ ਕਰਨਾ ਕੰਮ, ਮੈਂ ਇਹ ਕਹਿੰਦੀ ਆ ਵੀ ਪਹਿਲੇ ਦਿਨ ਜਦੋਂ ਦੁਕਾਨ ਖੋਲ੍ਹਣੀ ਆ 12 ਵਜੇ ਖੋਲ੍ਹਿਓ, 12 ਵੱਜ ਕੇ 10 ਮਿੰਟ 'ਤੇ ਜਾਂ 15 'ਤੇ ਜਾਂ 10 'ਤੇ। ਦੇਖਿਓ ਫਿਰ ਗਾਹਕ ਤੇ ਗਾਹਕ ਵੀ ਪਊਗਾ, ਦੁਕਾਨ ਵੀ ਚੱਲੂਗੀ। ਕਿਉਂ ਕਈ ਵਾਰੀ ਸਾਡਾ ਜਿਹੜਾ ਹੁੰਦਾ, ਕਈ ਗੱਲਾਂ ਸਾਡੇ ਟਾਈਮ ਦੇ ਹਿਸਾਬ ਨਾਲ ਚੱਲਦੀਆਂ ਨੇ। ਅੱਛਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।